ਬੀਤੇ ਦਿਨੀਂ ਮੁਲਤਾਨੀਆਂ ਰੋਡ ਤੇ ਸਾਬਕਾ ਪੁਲਿਸ ਇੰਸਪੈਕਟਰ ਦਾ ਕਤਲ ਕਰਨ ਦੇ ਦੋਸ਼ਾਂ 'ਚ ਉਸ ਦੇ ਲੜਕੇ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਬੀਤੇ ਦਿਨੀਂ ਇੱਕ ਮੋਟਰਸਾਈਕਲ ਸਵਾਰ ਵੱਲੋਂ ਦੁਨਾਲੀ ਰਾਈਫਲ ਨਾਲ ਸਾਬਕਾ ਪੁਲਿਸ ਇੰਸਪੈਕਟਰ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਛਾਣਬੀਣ ਦੌਰਾਨ ਪੁਲਿਸ ਵੱਲੋਂ ਉਕਤ ਇੰਸਪੈਕਟਰ ਦੇ ਲੜਕੇ ਨੂੰ ਹੀ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਵੱਲੋਂ ਆਪਣੇ ਪਿਤਾ ਦਾ ਕਤਲ ਕੀਤਾ ਗਿਆ ਸੀ।
20/12/2024 ਨੂੰ ਸ਼ਾਮ ਨੂੰ 6:30 ਵਜੇ ਡੀਡੀ ਟਾਵਰ ਜਿਹੜਾ ਮੁਲਤਾਨੀਆ ਰੋਡ ਤੇ ਹੈਗਾ, ਉੱਥੇ ਸਾਡੇ ਇੱਕ ਰਿਟਾਇਰਡ ਇੰਸਪੈਕਟਰ ਓਮ ਪ੍ਰਕਾਸ਼ ਸੀ, ਉਹਦੇ ਕਿਸੇ ਨਾਮਾਲੂਮ ਵਿਅਕਤੀ ਨੇ ਫਾਇਰ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ।
ਚੁੱਪ ਕਰ ਜਾ।
ਸਾਨੂੰ ਇਹ ਜਾਣਕਾਰੀ ਮਿਲੀ। ਜਾਣਕਾਰੀ ਤੋਂ ਬਾਅਦ ਅਸੀਂ ਮੌਕੇ ਤੇ ਜਾ ਕੇ ਮੌਕਾ ਮੁਲਾਹਜ਼ਾ ਕੀਤਾ, ਸਾਰਾ ਕੁਝ ਕਰਕੇ ਅਸੀਂ ਜਿਹੜੀ ਇਹਦੀ FIR ਦਰਜ ਕੀਤੀ। ਉਸ ਤੋਂ ਬਾਅਦ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੇ ਅਵਨੀਤ ਕੌਂਡਲ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜੀ ਸੀ ਅਸੀਂ ਐਸਐਚਓ ਕੈਨਾਲ ਨੇ ਇਹਦੀ ਡੂੰਘਾਈ ਨਾਲ ਤਫਤੀਸ਼ ਕੀਤੀ। ਤਾਂ ਦੌਰਾਨ ਤਫਤੀਸ਼ ਜਿਹੜਾ ਸੀਗਾ ਮਰਨ ਵਾਲਾ ਓਮ ਪ੍ਰਕਾਸ਼ ਸੀਗਾ, ਉਹ ਕਾਫੀ ਸਾਲਾਂ ਤੋਂ ਜਿਹੜਾ ਆਪਦੇ ਘਰ ਨਹੀਂ ਜਾਂਦਾ ਸੀ। ਉਹਦਾ ਆਪਣੀ ਵਾਈਫ ਦੇ ਨਾਲ ਜਿਹੜਾ ਸੀ ਤਲਾਕ ਦਾ ਕੇਸ ਵੀ ਚੱਲਦਾ ਸੀ ਤੇ ਮਾਨਯੋਗ ਅਦਾਲਤ ਦੇ ਵਿੱਚ ਉਹਦਾ ਖਰਚੇ ਦਾ ਕੇਸ ਵੀ ਚੱਲਦਾ ਸੀਗਾ, ਜਿਹਦੇ ਕਰਕੇ 15-20 ਸਾਲ ਤੋਂ ਆਪਣੇ ਘਰ ਨਹੀਂ ਜਾ ਰਿਹਾ ਸੀ। ਇੱਥੇ ਇੱਕ ਸਾਡੇ ਲੇਡੀ ਏਐਸਆਈ ਹੈਗੀ ਮਧੂਬਾਲਾ, ਉਹ ਉਹਦੇ ਪਿੰਡ ਦੀ ਰਹਿਣ ਵਾਲੀ ਹੈ ਤੇ ਉਹਦੀ ਰਿਸ਼ਤੇਦਾਰ ਵੀ ਹੈ, ਉਹ ਉਹਦੇ ਘਰ ਵਿੱਚ ਰਹਿ ਰਿਹਾ ਸੀ। ਤਾਂ ਇਸ ਤਰ੍ਹਾਂ ਅਸੀਂ ਇਹਦੀ ਜਦੋਂ ਡੂੰਘਾਈ ਨਾਲ ਪੜਤਾਲ ਕੀਤੀ ਤਾਂ ਹੌਲੀ ਹੌਲੀ ਜਿਹੜਾ ਇਸ ਦਾ ਪਰਿਵਾਰਕ ਜਿਹੜਾ ਸੀਗਾ ਸਾਨੂੰ ਥੋੜਾ ਜਿਹਾ ਡਿਸਪਿਊਟ ਉਹਦੇ ਵਿੱਚ ਨਜ਼ਰ ਆਇਆ। ਤਾਂ ਐਸਐਚਓ ਸਾਹਿਬ ਤੇ ਉਹਨਾਂ ਦੀ ਟੀਮ ਨੇ ਜਿਹੜਾ ਸੀਗਾ ਕੱਲ ਜਿਹੜਾ ਓਮ ਪ੍ਰਕਾਸ਼ ਹੈ, ਉਹਦਾ ਬੇਟਾ ਹਰਸਿਮਰਨਜੀਤ ਸਿੰਘ ਉਰਫ ਜੱਗਾ, ਜਿਹਨੇ ਇਹ ਉਸ ਦਿਨ ਕਤਲ ਕੀਤਾ ਸੀਗਾ, ਉਹਨੂੰ ਕੱਲ ਗ੍ਰਿਫਤਾਰ ਕਰ ਲਿਆ। ਉਹਦੇ ਵਿੱਚੋਂ ਜਿਹੜੀ ਦਨਾਲੀ ਜਿਹੜੀ ਹੈਗੀ ਹੈ ਬੰਦੂਕ, ਉਹ ਵੀ ਬਰਾਮਦ ਕਰ ਲਈ ਹੈ ਤੇ ਦੋ ਉਹਦੇ ਜਿਹੜੇ ਉਸ ਦਿਨ ਖੋਲ ਚੱਲੇ ਸੀ, ਉਹ ਵੀ ਬਰਾਮਦ ਕਰ ਲਏ।
ਲਾਇਸੈਂਸੀ ਸੀ ਉਹਦੀ ਰਾਈਫਲ ਜਿਹੜੀ?
ਜਿਹੜੀ ਹਾਂ, ਜਿਹੜੀ ਉਹਦੀ ਗਨ ਹੈਗੀ ਆ, ਉਹ ਲਾਇਸੈਂਸੀ ਹੈ, ਉਹਦੇ ਦੋਸ਼ੀ ਦੇ ਨਾਮ ਤੇ ਹੀ ਹੈ ਜਿਹੜੀ ਹੈ ਰਜਿਸਟਰਡ।
ਬੇਟੇ ਨੇ ਕੀ ਦੱਸਿਆ ਵੀ ਕਿਉਂ ਮਾਰਿਆ, ਕਾਰਨ ਕੀ ਸੀ?
ਇਹਦੀ ਜਦੋਂ ਬੇਟੇ ਤੋਂ ਪੁੱਛਗਿੱਛ ਕੀਤੀ ਹੈਗੀ ਹੈ ਤਾਂ ਇੱਕ ਤਾਂ ਇਹ ਕਾਫੀ ਸਮੇਂ ਤੋਂ ਘਰ ਨਹੀਂ ਜਾ ਰਿਹਾ ਸੀ। ਇੱਕ 2 ਕੁ ਮਹੀਨੇ ਪਹਿਲਾਂ ਜਿਹੜੇ ਓਮ ਪ੍ਰਕਾਸ਼ ਸੀਗੇ, ਉਹਨਾਂ ਦੀ ਵਾਈਫ ਦੀ 2 ਕੁ ਮਹੀਨੇ ਪਹਿਲਾਂ ਡੈਥ ਹੋ ਗਈ ਕਿਸੇ ਬਿਮਾਰੀ ਕਾਰਨ। ਇੱਕ ਤਾਂ ਉਹ ਰੀਜ਼ਨ ਮੰਨਦਾ ਕਿ ਜਿਹੜਾ ਘਰ ਦਾ ਕਲੇਸ਼ ਸੀ, ਦਿਮਾਗੀ ਪਰੇਸ਼ਾਨੀ ਸੀਗੀ ਉਹਦੀ ਮਾਤਾ ਨੂੰ, ਜਿਹਦੇ ਕਰਕੇ ਉਹਦੀ ਡੈਥ ਹੋਈ ਆ। ਸੈਕੰਡ ਜਿਹੜਾ ਹੈਗਾ, ਇਹਨਾਂ ਦੀ ਜਿਹੜੀ ਥੋੜੀ ਬਹੁਤ ਪ੍ਰਾਪਰਟੀ ਸੀਗੀ ਜੈਤੋ ਦੇ ਵਿੱਚ, ਉਸ ਪ੍ਰਾਪਰਟੀ ਤੇ ਇਹਦੇ ਫਾਦਰ ਨੇ 2-4 ਮਹੀਨੇ ਪਹਿਲਾਂ ਲੋਨ ਲੈ ਲਿਆ ਸੀ, ਜਿਹਦੇ ਕਰਕੇ ਉਸ ਨੂੰ ਲੱਗਿਆ ਕਿ ਜੋ ਕੁਝ ਮੇਰੇ ਕੋਲੇ ਹੈਗਾ ਉਹ ਸਾਰਾ ਕੁਝ ਮੇਰਾ ਬਾਪ ਹੈ ਜਿਹੜਾ ਖਤਮ ਕਰ ਦੂਗਾ, ਜਿਸ ਰੰਜਿਸ਼ ਦੇ ਤਹਿਤ ਉਸਨੇ ਆਪਣੇ ਪਿਤਾ ਦਾ ਕਤਲ
ਮਧੂਬਾਲਾ ਦੇ ਨਾਲ ਕਿਸ ਤਰ੍ਹਾਂ ਦੇ ਕੋਈ ਰਿਲੇਸ਼ਨ ਸੀ?
ਉਹ ਉਹਨਾਂ ਦੀ ਰਿਸ਼ਤੇਦਾਰ ਹੈਗੀ ਹੈ ਜੀ, ਉਸ ਦੇ ਪਿੰਡ ਦੀ ਹੀ, ਉੱਥੋਂ ਦੀ ਰਿਸ਼ਤੇਦਾਰੀ ਦੇ ਵਿੱਚ ਉਹਦੀ ਭਰਜਾਈ ਵਗੈਰਾ ਲੱਗਦੀ ਹੈ, ਉਹਦੇ ਨਾਲ ਉਹ ਰਹਿ ਰਿਹਾ ਸੀ। ਅੱਗੇ ਰਿਲੇਸ਼ਨਾਂ ਬਾਰੇ ਆਪਾਂ ਕੋਈ ਉਹਦੇ ਡਿਟੇਲਸ ਆਪਾਂ ਨੂੰ ਜਾਣਕਾਰੀ ਨਹੀਂ।
ਸਰ, ਪਹਿਲਾਂ ਵੀ ਇਸ ਤੇ ਕੋਈ ਮਾਮਲਾ ਦਰਜ ਹੈ?
ਨਹੀਂ ਜੀ, ਇਸ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ।
ਕੰਮ ਕੀ ਕਰਦਾ ਸੀ ਇਹ ਲੜਕਾ?
ਇਹ ਪ੍ਰਾਈਵੇਟ ਤੇ ਜਿਹੜਾ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ, ਜਿਹੜਾ ਕੈਸ਼ ਵਗੈਰਾ ਆਪਣੇ ਜਿਹੜਾ ਆ ਹੈਗਾ।
ਏਟੀਐਮ
ਨਹੀਂ, ਏਟੀਐਮ ਨਹੀਂ, ਜਿਹੜਾ ਆਪਣਾ ਮਾਰਟ ਹੈਗਾ ਡੀ ਮਾਰਟ, ਇਹਦੇ ਵਿੱਚ ਕੈਸ਼ ਵੈਨ ਦੇ ਉੱਪਰ ਜਿਹੜਾ ਸੀਗਾ ਇਹ ਨੌਕਰੀ ਕਰਦਾ ਸੀਗਾ ਪ੍ਰਾਈਵੇਟ।
ਮੇਨ ਪ੍ਰਾਪਰਟੀ ਦਾ ਡਿਸਪਿਊਟ ਸੀ?
ਮੇਨ ਪ੍ਰਾਪਰਟੀ ਡਿਸਪਿਊਟ, ਆਪਣੇ ਘਰ ਨਹੀਂ ਜਾਂਦਾ ਸੀਗਾ ਇਹ, ਪ੍ਰਾਪਰਟੀ ਤੇ ਲੋਨ ਲੈ ਲਿਆ ਸੀਗਾ, ਜਿਹਦੇ ਕਾਰਨ ਉਹਨੂੰ ਇਹ ਸੀ ਵੀ ਜਿਹੜਾ ਸਾਰੀ ਮੇਰੀ ਪ੍ਰਾਪਰਟੀ ਇਹ ਸਾਰੀ ਖਤਮ ਕਰ ਦੂੰਗਾ।
ਸਰ, ਰਹਿ ਕਿੱਥੇ ਰਿਹਾ ਸੀ ਜੀ ਬੇਟਾ ਸੀ?
ਬੇਟਾ ਉਹਦਾ ਜੈਤੋ ਆਪਣੇ ਘਰ ਦੇ ਵਿੱਚ ਰਹਿ ਰਿਹਾ ਸੀ।
ਮੈਰਿਡ ਹੈ ਜੀ ਲੜਕਾ ਜੀ?
ਉਹਦਾ ਬੇਟਾ ਮੈਰਿਡ ਹੈ ਜੀ, ਉਹਦੇ ਇੱਕ ਅੱਗੇ ਬੇਟੀ ਹੈ।
ਇਹ ਕਾਹਦੇ ਤੇ ਆਇਆ ਸੀਗਾ ਜੀ ਇਹ ਜੀ?
ਇਹ ਮੋਟਰਸਾਈਕਲ ਤੇ ਆਇਆ ਸੀਗਾ ਜੀ, ਮੋਟਰਸਾਈਕਲ ਵੀ ਇਹਦਾ ਆਪਦਾ ਹੀ ਹੈ। ਮੋਟਰਸਾਈਕਲ ਤੇ ਆਇਆ ਸੀ ਤੇ ਮੋਟਰਸਾਈਕਲ ਤੇ ਹੀ ਚਲਾ ਗਿਆ ਸੀ।
ਸਰ, ਇਹ ਆਪਣਾ ਜਿਹਨੂੰ ਮਾਰਿਆ ਗਿਆ ਸੀ, ਕਦੋਂ ਰਿਟਾਇਰ ਹੋਏ ਸੀ, ਆਪਣਾ ਕੀ ਰੈਂਕ ਤੇ ਸੀ ਜੀ ਇਹ?
ਇਹ ਇੰਸਪੈਕਟਰ ਰਿਟਾਇਰ ਹੋਇਆ ਸ਼ਾਇਦ 2009 ਦੇ ਵਿੱਚ ਰਿਟਾਇਰ ਹੋਇਆ।
ਬਠਿੰਡੇ ਸੀ ਪੋਸਟ?
ਬਠਿੰਡੇ ਪੋਸਟਿੰਗ ਸੀ।